ਲੈ ਮਿੱਤਰੋ, ਅੱਜ ਵਾਲੀ ਵੀਡੀਓ ਹੈਗੀ ਆ ਗੁੱਲੀ ਡੰਡੇ ਦੇ ਖਾਤਮੇ ਲਈ। ਕਣਕ ਦਾ ਸੀਜ਼ਨ ਆਉਣ ਵਾਲਾ, ਕਣਕ ਦੀ ਬਿਜਾਈ ਹੋਣ ਵਾਲੀ ਆ, ਉਹਦੇ ਵਿੱਚ ਸਭ ਤੋਂ ਵੱਧ ਸਮੱਸਿਆ ਜਿਹੜਾ ਨਦੀਨਨਾਸ਼ਕ ਕੰਮ ਕਰਦਾ, ਉਹਦੇ ਵਿੱਚ ਸਭ ਤੋਂ ਵੱਧ ਜਿਹੜਾ ਹਰਬੀਸਾਈਡ ਕੰਮ ਕਰਦਾ, ਉਹ ਹੈਗਾ ਜੀ ਆਪਣੇ ਕੋਲੇ PI company ਦਾ Awkira। ਇਹ ਪਿਛਲੇ ਕਈ ਸਾਲਾਂ ਦੇ ਉੱਤੋਂ ਰਾਜ ਕਰ ਰਿਹਾ ਪੰਜਾਬ, ਹਰਿਆਣਾ ਤੇ ਪੂਰੇ ਭਾਰਤ ਦੇ ਵਿੱਚ, ਜਿੱਥੇ ਵੀ ਗੁੱਲੀ ਡੰਡਾ ਕਣਕ ਦੇ ਵਿੱਚ ਹੁੰਦਾ। ਤਾਂ ਆਪਾਂ ਗੁੱਲੀ ਡੰਡਾ ਇੱਕ ਕੀ ਚੀਜ਼ ਹੈ? ਗੁੱਲੀ ਡੰਡਾ ਇੱਕ ਨਦੀਨ ਆ ਜਿਹੜਾ ਕਣਕ ਦੇ ਵਿੱਚ ਉੱਗਦਾ। ਜਦੋਂ ਆਪਾਂ ਬੀਜ ਦਿੰਦੇ ਆ ਉਦੋਂ ਬਾਅਦ ਹੀ ਉੱਗਣ ਲੱਗ ਜਾਂਦਾ, ਕਿਉਂਕਿ ਗਿੱਲਾ ਵੱਤਰ ਹੁੰਦਾ ਤੇ ਕਰੋੜਾਂ ਲੱਖਾਂ ਦੀ ਤਾਦਾਦ ਦੇ ਵਿੱਚ ਇਹਦੇ ਬੀਜ ਬਣ ਜਾਂਦੇ ਨੇ ਅੱਗੇ ਜਦੋਂ ਇਹ ਪੱਕ ਜਾਂਦਾ, ਤੇ ਉਹੀ ਅੱਗੇ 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 ਤੁਹਾਡੀ ਖੇਤ ਦੇ ਵਿੱਚ ਹੋਈ ਜਾਂਦਾ। ਤੇ ਸਪਰੇਹਾਂ ਪਹਿਲਾਂ ਵਾਲੀਆਂ, ਹੁਣ ਮੈਂ ਪਰਟੀਕੂਲਰ ਇੱਥੇ ਨਾਂ ਨਹੀਂ ਲਊਂਗਾ, ਜਦੋਂ ਆਪਾਂ ਕਰਦੇ ਹਾਂ ਪਾਣੀ, ਪਹਿਲੇ ਪਾਣੀ ਲਾਉਣ ਤੋਂ ਬਾਅਦ ਹਨਾ, ਤਾਂ ਉਹ ਉਨੀਆਂ ਕਾਰਗੁਜ਼ਾਰ ਨਹੀਂ ਹੁੰਦੀਆਂ, ਕਿਉਂਕਿ ਉਦੋਂ ਧੁੰਦਾਂ ਪੈਣ ਲੱਗ ਜਾਂਦੀਆਂ। ਉਹਦਾ ਹੱਲ ਬੀਜਣ ਤੋਂ ਬਾਅਦ ਨਾਲ ਦੀ ਨਾਲ 72 ਘੰਟਿਆਂ ਦੇ ਅੰਦਰ ਅੰਦਰ ਆਹ ਅਵਕੀਰਾ ਕਰਨੀ ਆ, ਠੀਕ ਆ। ਇਹਦੇ ਨਾਲ ਤੁਹਾਡੀ ਗੁੱਲੀ ਡੰਡੇ ਦਾ ਨਾਸ਼ ਹੋ ਜਾਊਗਾ, ਠੀਕ ਹੈ। ਫੁੱਲ ਵੀਡੀਓ, ਫੁੱਲ ਚਰਚਾ ਇਹਦੇ ਵਿੱਚ ਹੈ ਕਿ ਕਿਵੇਂ ਕਰਨੀ ਹੈ, ਕੀ ਹਿਸਾਬ ਕਿਤਾਬ ਆ। ਤੇ ਹਾਂ, ਇੱਕ ਇਹਨਾਂ ਨੇ ਇੱਕ ਸਕੀਮ ਦਿੱਤੀ ਆ, ਕਹਿੰਦੇ ਸਾਡੀ ਐਪ ਇੱਕ ਡਾਊਨਲੋਡ ਕਰ ਲਓ ਪਲੇ ਸਟੋਰ ਤੋਂ ਜਾ ਕੇ ਜਾਂ ਐਪ ਸਟੋਰ ਤੋਂ ਜਾ ਕੇ, ਜਾਂ ਆਪਣੇ ਕੋਲੇ ਤੁਹਾਡੇ ਕੋਲੇ ਐਂਡਰੋਇਡ ਫੋਨ ਆ ਜਾਂ ਆਈਫੋਨ ਆ, ਉਹਦੇ ਵਿੱਚ ਗੂਗਲ ਤੇ ਜਾ ਕੇ ਸਰਚ ਕਰੋਗੇ ਜਦੋਂ ਤੁਸੀਂ PI ਮਿੱਤਰਾ ਕਿਸਾਨ ਐਪ, ਠੀਕ ਹੈ, ਤਾਂ ਉਹਦੇ ਵਿੱਚ ਤੁਸੀਂ 10 ਬੁਲਟ ਜਿੱਤ ਸਕਦੇ ਹੋ। 10 ਬੰਦੇ 10 ਬੁਲਟ ਜਿੱਤ ਸਕਦੇ ਨੇ। ਉਹ ਕਿਵੇਂ, ਉੱਤੇ ਮੈਂ ਵੀਡੀਓ ਲਾ ਦਿੰਦਾ। ਜਦੋਂ ਉਹਨੂੰ ਖੋਲੋਗੇ, ਐਪ ਦੇ ਵਿੱਚ ਹੋਮ ਪੇਜ ਖੋਲੋਗੇ, ਉਹਦੇ ਵਿੱਚ ਆਹ ਜਿਹੜੀ ਸ਼ੀਸ਼ੀ ਤੁਸੀਂ ਲੈ ਕੇ ਆਓਗੇ ਬਾਜ਼ਾਰ ਦੇ ਵਿੱਚੋਂ PI company di Awkira, ਇਹਦੀ ਜਦੋਂ ਮੋਹਰ ਸਕੈਨ ਕਰੋਗੇ ਤਾਂ ਤੁਸੀਂ ਰਜਿਸਟਰ ਹੋ ਜਾਓਗੇ। ਨਾਲੇ ਤਾਂ ਤੁਹਾਨੂੰ ਪਤਾ ਲੱਗ ਜਾਊਗਾ ਵੀ ਪ੍ਰੋਡਕਟ ਸਾਡਾ ਜੈਨੂਅਨ ਆ, ਓਰੀਜਨਲ ਆ, ਪਾਸ ਆ ਜਾਂ ਫੇਲ ਆ। ਨਾਲੇ ਛੋਟੀ 60 ਗ੍ਰਾਮ ਆਹ ਸ਼ੀਸ਼ੀ ਦੇ ਉੱਤੇ 25 ਰੁਪਏ ਕੈਸ਼ਬੈਕ ਆਊਗਾ ਤੇ 120 ਗ੍ਰਾਮ ਦੇ ਉੱਤੇ 50 ਆਊਗਾ, 125 ਰੁਪਏ ਆਉਣਗੇ 300 ਗ੍ਰਾਮ ਵਾਲੀ ਪੈਕਿੰਗ ਦੇ ਵਿੱਚ। ਤੇ ਉਹਨਾਂ ਦੇ 10 ਲੱਕੀ ਵਿਨਰਾਂ ਨੂੰ ਮਿਲਣਗੇ ਰਾਇਲ ਐਨਫੀਲਡ ਬੁਲਟ ਜਿੱਤਣ ਦਾ ਮੌਕਾ। ਤਾਂ ਆਜੋ ਫਿਰ, ਮੈਂ ਤੁਹਾਡਾ ਆਪਣਾ Sidhu Sarpanch, ਲਗਾਤਾਰ ਮੈਂ ਖੇਤੀ ਦੀਆਂ ਵੀਡੀਓ ਪਾ ਰਿਹਾ, ਤੁਸੀਂ ਮੈਨੂੰ ਵੱਖ-ਵੱਖ ਪਲੇਟਫਾਰਮਾਂ ਦੇ ਉੱਤੇ ਦੇਖ ਰਹੇ ਹੋ। ਪਹਿਲਾਂ ਮੈਂ ਵਿਦਆਊਟ ਪੱਗ ਤੋਂ ਵੀਡੀਓ ਪਾਉਂਦਾ ਸੀ, ਹੁਣ ਮਹਾਰਾਜ ਦੀ ਕਿਰਪਾ ਹੋਈ ਆ ਤੇ ਪੱਗ ਨਾਲ ਵੀਡੀਓ ਪਾਇਆ ਕਰਾਂਗੇ ਆਪਾਂ, ਠੀਕ ਆ। ਤੇ ਇਹਦੇ ਵਿੱਚ ਮੈਂ ਪਿਛਲੇ ਲਗਾਤਾਰ 3 ਸਾਲਾਂ ਤੋਂ ਅਵਕੀਰਾ ਵਰਤ ਰਿਹਾ, ਐਜ਼ ਆ ਕਿਸਾਨ ਵੀ, ਠੀਕ ਆ, as a social media influencer ਵੀ, ਇਹਦੀਆਂ ਲਗਾਤਾਰ ਮੈਂ ਵੀਡੀਓ ਪਾਉਣਾ। ਇੱਕ ਸਸਤਾ ਤੇ ਵਧੀਆ, ਸਸਤਾ ਮੈਂ ਹੁਣ ਤਾਂ ਕਹਿ ਰਿਹਾ ਕਿਉਂਕਿ ਇਹਦਾ ਰੇਟ ਆਹ ਸਾਲ ਮਾਰਕੀਟ ਦੇ ਵਿੱਚ ਘਟੂਗਾ ਪਹਿਲਾਂ ਨਾਲੋਂ। ਕਿਉਂ? ਕਿਉਂਕਿ ਇਹੀ ਟੈਕਨੀਕਲ ਪਾਇਰੋਕਸਾ ਸਲਫੋਨ 85% WG ਗ੍ਰੈਨੂਅਲ ਫਾਰਮ ਦੇ ਵਿੱਚ, ਗ੍ਰੈਨੂਅਲ ਫਾਰਮ ਮਤਲਬ ਦਾਣੇਦਾਰ ਫਾਰਮ ਦੇ ਵਿੱਚ ਹੁੰਦਾ ਇਹ। ਆ ਤੁਹਾਨੂੰ ਸੁਣਾਉਣਾ।
ਮਾਈਕ ਦੇ ਨਾਲ ਲਾ ਕੇ। ਇਹ ਦਾਣੇਦਾਰ ਫਾਰਮ ਦੇ ਵਿੱਚ ਆ ਤੇ ਇਹ ਟੈਕਨੀਕਲ ਹੋਰ ਤੁਹਾਨੂੰ ਹੁਣ ਬਹੁਤ ਕੰਪਨੀਆਂ 'ਚ ਮਿਲੂਗਾ, ਪਰ ਜਿਹੜਾ ਸਭ ਤੋਂ ਸ਼ਾਨਦਾਰ ਤੇ ਜਾਨਦਾਰ ਰਿਜ਼ਲਟ ਆ ਉਹ ਇਹ PI Awkira ਦਾ ਹੀ ਆ, ਇਸੇ ਕੰਪਨੀ ਦਾ ਹੀ ਆ। PAU Ludhiana ਨੇ ਇਹਨੂੰ ਸਿਫਾਰਸ਼ ਕੀਤਾ ਹੋਇਆ ਕਾਫੀ ਸਾਲਾਂ ਤੋਂ। ਗੁੱਲੀ ਡੰਡੇ ਦਾ ਇੱਕੋ ਹੱਲ ਹੈ ਜਿਹੜਾ, ਉਹ ਹੈਗਾ PI Awkira, ਜਿਹੜਾ ਕਿ ਸਸਤਾ ਵੀ ਆ, ਸਟੀਕ ਵੀ ਆ ਤੇ ਕਈ ਸਾਲਾਂ ਤੋਂ ਆਪਾਂ ਵਰਤਦੇ ਵੀ ਆਉਣੇ ਆ। ਤੇ ਆਪਣੇ ਤਜਰਬੇ ਜ਼ਰੂਰ ਸਾਂਝੇ ਕਰਿਓ ਜਿਨ੍ਹਾਂ ਨੇ ਇਹ ਵਰਤਿਆ। ਇਹਦੇ ਵਿੱਚ ਟੈਕਨੀਕਲ ਹੈਗਾ ਪਾਇਰੋਕਸਾਸਲਫੋਨ 85%। ਡੋਜ਼ ਕਿੰਨੀ ਲੈਣੀ ਆ? ਆ ਇੱਕ ਕਾਕੜਾ ਜਿਹਾ ਲੈਣਾ, 60 ml ਇੱਕ ਕਿੱਲੇ ਦਾ, ਖਾਤਮਾ ਗੁੱਲੀ ਡੰਡੇ ਦਾ ਕਰੂਗਾ। ਤਰੀਕਾ, 200 ਲੀਟਰ ਪਾਣੀ ਲੈਣਾ ਆਪਾਂ, ਜਾਂ ਤਾਂ ਕੱਟ ਵਾਲੀ ਨੋਜ਼ਲ ਨਾਲ ਕਰ ਲੈਣਾ, ਹੋਲੋ ਵਾਲੀ ਜਿਹੜੀ ਆਪਣੇ ਕੋਲੇ ਢੋਲੀ ਦੇ ਉੱਤੇ ਮੋਹਰੇ ਵਾਲੀ ਹੁੰਦੀ ਆ ਉਹਦੇ ਨਾਲ ਨਹੀਂ ਕਰਨਾ, ਉਹਦੇ ਨਾਲ ਪਾੜਾ ਰਹਿ ਜਾਂਦਾ, ਥਾਂ ਰਹਿ ਜਾਂਦੀ ਆ। ਜਾਂ ਫਿਰ ਬੂਮ ਸਪਰੇਅਰ ਜਿਹੜੇ PI company ਵੱਲੋਂ ਵੀ ਨੇ ਪਿੰਡਾਂ ਦੇ ਵਿੱਚ ਤੁਰੇ ਫਿਰਦੇ, ਜਾਂ ਜੱਟਾਂ ਨੇ ਜਿਹੜੇ ਜ਼ਿਮੀਂਦਾਰਾਂ ਨੇ ਬਣਾ ਰੱਖੇ ਨੇ, ਉਹਦੇ ਨਾਲ ਵੀ ਕਰਾ ਸਕਦੇ ਹੋ ਤੁਸੀਂ। ਉਸ ਤੋਂ ਬਾਅਦ ਕਰਨਾ ਕਦੋਂ ਆ? 0 ਤੋਂ 3 ਦਿਨਾਂ ਦੇ ਅੰਦਰ ਅੰਦਰ। ਅੱਜ ਕਣਕ ਆਪਾਂ ਬੀਜਤੀ, ਸ਼ਾਮ ਨੂੰ ਤੁਸੀਂ ਉਹਦੇ 'ਚ ਵੱਟਾਂ ਪਾਤੀਆਂ, ਅਗਲੇ ਦਿਨ ਕਰਾ ਲਓ ਜਾਂ ਤੁਰਤ ਕਰਾ ਲਓਗੇ ਤਾਂ ਤੁਹਾਨੂੰ ਜ਼ਿਆਦਾ ਫਾਇਦਾ। 3 ਦਿਨਾਂ ਦੇ ਅੰਦਰ ਅੰਦਰ ਇਹਦੇ ਸ਼ਾਨਦਾਰ ਰਿਜ਼ਲਟ ਦੇਖਣ ਨੂੰ ਮਿਲਣਗੇ। ਉਦੋਂ ਬਾਅਦ 21ਵੇਂ ਦਿਨ ਪਾਣੀ ਲਾ ਦਿਓ, ਉਦੋਂ ਬਾਅਦ ਢੋਲੀ ਚੱਕਣ ਦੀ ਲੋੜ ਨਹੀਂ ਤੁਹਾਨੂੰ। ਕੰਡੀਸ਼ਨਾਂ ਕੀ ਕੀ ਨੇ? ਕੰਡੀਸ਼ਨ ਕੀ ਆ? ਚੰਗੀ ਤਰ੍ਹਾਂ ਵਾਹਣ ਵਾਹਿਆ ਹੋਵੇ ਬਾਈ, 100% ਕੰਮ ਕਰੂਗਾ। ਚੰਗੀ ਤਰ੍ਹਾਂ ਆਪਣੇ ਕੋਲੇ ਵਿੱਚ ਰੂੜੀ ਨਾ ਹੋਵੇ, ਠੀਕ ਹੈ, ਵਿੱਚ ਪਰਾਲੀ ਨਾ ਹੋਵੇ ਤਾਂ ਕੰਮ ਦੁੱਗਣਾ ਤਿੱਗਣਾ ਕਰੂਗਾ ਹੀ ਕਰੂਗਾ, ਠੀਕ ਹੈ। ਇੱਕ ਹਵਾ ਨਾ ਚੱਲਦੀ ਹੋਵੇ, ਸਾਵਧਾਨੀਆਂ ਕੀ ਵਰਤਣੀਆਂ ਜਦੋਂ ਸਪਰੇਅ ਕਰਦੇ ਹੋ, ਹਵਾ ਨਾ ਚੱਲਦੀ ਹੋਵੇ। ਦੂਜੀ, ਜਦੋਂ ਸਪਰੇਅ ਕਰਤੀ ਉਹਦੇ ਉੱਤੇ ਆਪਾਂ ਡਿਸਟਰਬੈਂਸ ਨਹੀਂ ਕਰਨੀ ਵਾਹਨ ਦੇ ਵਿੱਚ, ਐ ਨਹੀਂ ਹੈਗਾ ਵੀ ਉੱਤੇ ਲਤੜਾ ਕਰੀ ਚੱਲੋ, ਠੀਕ ਹੈ, ਉਹਨੂੰ ਵੜਨਾ ਨਹੀਂ ਉਹਦੇ ਖੇਤ ਦੇ ਵਿੱਚ। ਤੀਜੀ ਗੱਲ, ਬੂਮ ਸਪਰੇਅਰ ਨਾਲ ਹੀ ਕਰਨੀ ਆ, ਧਿਆਨ ਨਾਲ ਕਰਨੀ ਆ ਤੇ 200 ਲੀਟਰ ਪਾਣੀ ਲਾਉਣਾ ਹੀ ਲਾਉਣਾ। ਨਾਲ ਉਹਦੇ ਇੱਕ ਚੀਜ਼ ਹੋਰ ਪਾਉਣੀ ਆ, ਉਹ ਵੀ PI company ਦੀ ਬੰਕਰ ਪਾਉਣੀ ਆ, ਐਡ ਜ਼ਰੂਰ ਕਰਨੀ ਆ, 2 ਲੀਟਰ। ਇਹ ਪੈਂਡੀਮੈਥਾਲਿਨ ਇਹਦੇ ਵਿੱਚ ਟੈਕਨੀਕਲ ਆ, ਜਿਹੜਾ ਆਲੂਆਂ ਜਿਹਦੇ ਉੱਤੇ ਵੀ ਕਈ ਵਾਰੀ ਕਰ ਦਿੰਦੇ ਹੁੰਦੇ ਆਪਾਂ, ਪੈਂਡੀਮੈਥਾਲਿਨ 30%, ਇਹ ਵੀ PI ਦੇ ਨਾਂ ਤੇ, ਬੰਕਰ ਦੇ ਨਾਂ ਤੇ ਲੈ ਆਇਓ, ਠੀਕ ਆ। ਤਾਂ ਹੀ ਐਤਕੀ ਇਹਨਾਂ ਨੇ ਸਲੋਗਨ ਦਿੱਤਾ PI company ਵਾਲਿਆਂ ਨੇ, ਕਹਿੰਦੇ ਗਾਉਂ ਕੀ ਸ਼ਾਨ ਅਵਕੀਰਾ ਕਿਸਾਨ। ਪੰਜਾਬੀ ਦੇ ਵਿੱਚ ਜੇ ਕਹੀਏ ਇਹਨੂੰ, ਕਹਿੰਦੇ ਪਿੰਡ ਦੀ ਸ਼ਾਨ ਆ ਉਹ ਬੰਦਾ ਜਿਹੜਾ ਅਵਕੀਰਾ ਕਰਦਾ, ਠੀਕ ਹੈ। ਕਿਉਂ? ਆਪੇ ਹੀ ਸ਼ਾਨ ਹੈ, ਗੁੱਲੀ ਡੰਡਾ ਹੋਣਾ ਨਹੀਂ, ਕਣਕ ਆਪਣੀ ਵਧੀਆ ਹੋਊਗੀ, ਝਾੜ ਆਪਣਾ ਵਧੀਆ ਹੋਊਗਾ। ਕਿਉਂਕਿ ਜਦੋਂ ਗੁੱਲੀ ਡੰਡਾ ਹੋ ਜਾਂਦਾ, ਜਦੋਂ ਆਪਾਂ NPK ਸੁੱਟਦੇ ਆ ਜਾਂ ਯੂਰੀਆ ਸੁੱਟਦੇ ਆ, ਹਨਾ, ਉਹ ਸਾਰੀ ਸਾਰੀ ਖੁਰਾਕ ਹੈ ਜਿਹੜੀ ਉਹ ਗੁੱਲੀ ਡੰਡਾ ਹੀ ਖਾਈ ਜਾਂਦਾ, ਕਣਕ ਤੱਕ ਲੱਗਦੀ ਨਹੀਂ। ਉਦੋਂ ਬਾਅਦ ਜਦੋਂ ਗੁੱਲੀ ਡੰਡਾ ਛਾਪਲ ਜਾਂਦਾ, ਗੁੱਲੀ ਡੰਡਾ ਕੰਨ ਉੱਤੋਂ ਦੀ ਚੱਕ ਲੈਂਦਾ ਕਣਕ ਦੇ, ਤੇ ਜੇ ਮੀਂਹ ਝੱਖੜ ਆ ਜੇ ਜਾਂ ਪਾਣੀ ਲੱਗਿਆ ਹੋਵੇ ਤਾਂ ਕਣਕ ਵੱਜਦੀ ਆ ਦੈ ਦੇਣੇ ਥੱਲੇ ਡਿੱਗ ਦਿੰਦੀ ਆ ਕਣਕ, ਤਾਂ 50% ਅੱਧਾ ਝਾੜ ਤਕਰੀਬਨ ਕਣਕ ਦਾ ਘਟ ਜਾਂਦਾ। ਨਾਲੇ ਖਰਚਾ ਆਪਾਂ ਕਰਦੇ ਹਾਂ ਬਾਅਦ ਦੇ ਵਿੱਚ ਵੀ, ਹੁਣ ਪਰਟੀਕੂਲਰ ਨਾਂ ਨਹੀਂ ਲਊਂਗਾ, ਪੁੜੀਆਂ ਪਾ ਲਈ ਦਵਾਈ ਜਾਂ ਕੋਈ ਹੋਰ ਆਪਾਂ ਲਟਰਮ ਪਟਰਮ ਕਰਦੇ ਹਾਂ, ਮਰਦਾ ਫੇਰ ਨਹੀਂ ਉਹ।
ਲੇਬਰ ਪੈ ਜਾਂਦੀ ਆ ਦੁੱਗਣੀ, ਨਾਲੇ ਉਦੋਂ ਕਣਕ ਨੂੰ ਝਟਕਾ ਲਵਾਉਣੇ ਆ, ਠੀਕ ਹੈ। ਉਦੋਂ ਪਹਿਲਾਂ ਸੁਚਾਰੂ ਹੁਣੀ ਵਿਚਾਰ ਨਾਲ ਕਰ ਲਓ, ਠੀਕ ਆ। ਡੋਜ਼ 60 ml 1 ਕਿੱਲੇ ਦੀ ਆ ਬਾਈ। ਜਿਹੜੇ ਕੀ ਪੁਆਇੰਟ ਕੀ ਨੇ ਇਹਦੇ, ਜਾਪਾਨੀ ਤਕਨੀਕ ਨਾਲ ਬਣੀ ਆ, ਜਾਪਾਨ ਦਾ ਇਹ ਟੈਕਨੀਕਲ ਆ। ਇੱਕ ਸਪਰੇਅ ਜਿਹੜੀ ਬਹੁਤ ਆ, ਖਾਤਮਾ ਗੁੱਲੀ ਡੰਡੇ ਦਾ, ਕਣਕ ਦੇ ਝਾੜ ਵਿੱਚ ਵਾਧਾ ਕਰੂ ਤੇ ਹਰੇਕ ਦੁਕਾਨ ਤੋਂ ਮਿਲ ਜੂ ਤੁਹਾਡੇ ਕੋਲੇ, ਜਿੱਥੋਂ ਮਰਜ਼ੀ ਲੈ ਲਓ, ਜਿੱਥੋਂ ਮਰਜ਼ੀ, ਠੀਕ ਹੈ। ਜੇ ਕਿਸੇ ਨੇ ਕੀਤੀ ਆ ਪਹਿਲਾਂ ਤਾਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿਵੇਂ ਰਿਜ਼ਲਟ ਨੇ। ਹੋਰ ਕਿਸੇ ਕੰਪਨੀ ਦੇ ਵਿੱਚ ਨਹੀਂ ਜਾਣਾ, ਇਹ ਟੈਕਨੀਕਲ ਦੇ ਵਿੱਚ ਇਕੱਲੀ PI ਦੀ ਅਵਕੀਰੇ ਨਾਲ ਹੀ ਮੱਥਾ ਲਾਇਓ ਜੇ ਲਾਉਣਾ ਹੋਇਆ, ਠੀਕ ਹੈ ਬਈ। ਇਹ ਟੈਕਨੀਕਲ ਦੇ ਵਿੱਚ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜੇ ਫੇਸਬੁੱਕ ਤੇ ਦੇਖ ਰਹੇ ਹੋ ਫੋਲੋ ਕਰ ਲਿਓ। ਹੋਰ ਵੀਡੀਓ ਗੁੱਲੀ ਡੰਡੇ ਦੀਆਂ, ਕਣਕ ਦੇ ਬੀਆਂ ਦੀਆਂ ਐਂ ਪੈਂਦੀਆਂ ਰਹਿਣਗੀਆਂ। Thank you so much.
ਤੇ ਹੋਰ ਵਾਧੂ ਜਾਣਕਾਰੀ ਲਈ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ, ਉਹਨੂੰ ਜ਼ਰੂਰ ਕਲਿੱਕ ਕਰੋ।